Punjab Congress ਦੇ ਵਿੱਚ ਖਿੱਚੋਤਾਣ ਲਗਾਤਾਰ ਜਾਰੀ ਹੈ ਤੇ ਹੁਣ ਨਵਜੋਤ ਕੌਰ ਸਿੱਧੂ ਦੇ ਵੱਲੋਂ ਇੱਕ ਹੋਰ ਮਾਨਹਾਨੀ ਦਾ ਕੇਸ ਠੋਕਿਆ ਗਿਆ ਹੈ। ਅੰਮ੍ਰਿਤਸਰ ਦੇ congress ਜ਼ਿਲ੍ਹਾ ਪ੍ਰਧਾਨ ਮਿੱਠੂ ਮਦਾਨ ਦੇ ਉੱਪਰ ਬਕਾਇਦਾ ਲੀਗਲ ਨੋਟਿਸ ਭੇਜਿਆ ਗਿਆ ਅਤੇ ਗਲਤ ਆਰੋਪ ਲਗਾਏ ਗਏ ਨੇ ਮਿੱਠੂ ਮਦਾਨ ਦੇ ਉੱਪਰ ਕਿ ਜਿਹੜਾ ਕਿ ਉਹਨਾਂ ਨੂੰ ਜਾਣਬੁੱਝ ਕੇ ਇਸ ਤਰ੍ਹਾਂ ਦੇ ਨਾਲ ਗਲਤ ਜਿਹੜਾ ਕਿ ਹੈਗਾ ਪ੍ਰਚਾਰਿਆ ਜਾ ਰਿਹਾ। ਕਾਬਲੇ ਜ਼ਿਕਰ ਹੈ ਕਿ ਮਿੱਠੂ ਮਦਾਨ ਦੇ ਵੱਲੋਂ ਰਿਸ਼ਵਤਖੋਰੀ ਦੇ ਇਲਜ਼ਾਮ ਲਗਾਏ ਗਏ ਸਨ ਨਵਜੋਤ ਕੌਰ ਸਿੱਧੂ ਦੇ ਉੱਪਰ, ਜਿਸ ਨੂੰ ਲੈ ਕੇ ਹੁਣ ਲੀਗਲ ਨੋਟਿਸ ਭੇਜਿਆ ਗਿਆ ਹੈ ਨਵਜੋਤ ਕੌਰ ਸਿੱਧੂ ਦੇ ਵੱਲੋਂ congress ਦੇ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਮਿੱਠੂ ਮਦਾਨ ਨੂੰ। ਅਤੇ ਇਸ ਦੇ ਵਿੱਚ ਬਕਾਇਦਾ ਨਵਜੋਤ ਕੌਰ ਸਿੱਧੂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਮਿੱਠੂ ਮਦਾਨ ਨੇ ਮੁਆਫੀ ਨਾ ਮੰਗੀ ਤਾਂ ਫਿਰ ਉਸ ਦੇ ਖਿਲਾਫ ਮਾਨਹਾਨੀ ਦਾ ਮੁਕੱਦਮਾ ਦਰਜ ਕੀਤਾ ਜਾਵੇਗਾ। ਇਹ ਸਿੱਧਾ ਸਿੱਧਾ ਧਮਕੀ ਦਿੱਤੀ ਹੈਗੀ ਹੈ। ਉਧਰ ਨਵਜੋਤ ਕੌਰ ਸਿੱਧੂ ਦੇ ਇਸ ਲੀਗਲ ਨੋਟਿਸ ਨੂੰ ਮਿਲਣ ਤੋਂ ਬਾਅਦ ਮਿੱਠੂ ਮਦਾਨ ਦਾ ਵੀ ਜਵਾਬ ਜਿਹੜਾ ਕਿ ਉਹ ਸਾਹਮਣੇ ਆਇਆ। ਮਿੱਠੂ ਮਦਾਨ ਨੇ ਇਹ ਕਿਹਾ ਕਿ ਉਹ ਅੱਜ ਅਤੇ ਕੱਲ ਦੇ ਵਿੱਚ ਵਿੱਚ ਜਿਹੜਾ ਕਿ ਇਸ ਲੀਗਲ ਨੋਟਿਸ ਦਾ ਜਵਾਬ ਜ਼ਰੂਰ ਦੇਣਗੇ ਤੇ ਨਾਲ ਹੀ ਉਹਨਾਂ ਇਹ ਵੀ ਦਾਅਵਾ ਕਰ ਦਿੱਤਾ ਕਿ ਜੋ ਉਹਨਾਂ ਦੇ ਵੱਲੋਂ ਨਵਜੋਤ ਕੌਰ ਸਿੱਧੂ ਦੇ ਉੱਪਰ ਇਲਜ਼ਾਮ ਲਗਾਏ ਗਏ ਸਨ, ਬਕਾਇਦਾ ਉਹਨਾਂ ਦੇ ਕੋਲ ਅਹਿਮ ਸਬੂਤ ਮੌਜੂਦ ਹੈਗੇ ਨੇ। ਸਮਾਂ ਆਉਣ ਤੇ ਉਹ ਇਹਨਾਂ ਸਬੂਤਾਂ ਨੂੰ ਜਨਤਾ ਦੀ ਕਚਹਿਰੀ ਦੇ ਵਿੱਚ ਜ਼ਰੂਰ ਪੇਸ਼ ਕਰਨਗੇ। ਪਰ ਨਾਲ ਹੀ ਉਹਨਾਂ ਇਹ ਵੀ ਦਾਅਵਾ ਕਰ ਦਿੱਤਾ ਹੈ ਕਿ ਜੋ ਵੀ ਉਹਨਾਂ ਦੇ ਕੋਲ ਅਹਿਮ ਸਬੂਤ ਨੇ, ਉਸ ਨੂੰ ਲੈ ਕੇ ਜਦੋਂ ਸੱਚ ਸਾਹਮਣੇ ਆਵੇਗਾ ਤਾਂ ਨਵਜੋਤ ਸਿੰਘ ਸਿੱਧੂ ਵੀ ਕੁਝ ਨਹੀਂ ਬੋਲਣਗੇ। ਸੋ ਵਧੇਰੇ ਗੱਲਬਾਤ ਕਰਦੇ ਹਾਂ, ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਲਲਿਤ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਸੋ ਲਲਿਤ, congress ਦੇ ਵਿਚਾਲੇ ਨੋਟਿਸ ਵਰਸਸ ਨੋਟਿਸ ਦੀ ਵਾਰ ਛਿੜ ਚੁੱਕੀ ਹੈ। ਹੁਣ ਨਵਜੋਤ ਕੌਰ ਸਿੱਧੂ ਦੇ ਵੱਲੋਂ ਮਿੱਠੂ ਮਦਾਨ ਨੂੰ ਲੀਗਲ ਨੋਟਿਸ ਭੇਜਿਆ ਗਿਆ ਹੈ ਤੇ ਮਿੱਠੂ ਮਦਾਨ ਦਾ ਵੀ ਰਿਐਕਸ਼ਨ ਸਾਹਮਣੇ ਆਇਆ। ਹੁਣ ਕੀ ਹਾਲਾਤ ਬਣਦੇ ਨਜ਼ਰ ਆ ਰਹੇ ਨੇ?
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਕੱਲ ਜਿਹੜਾ ਮਿੱਠੂ ਮਦਾਨ ਵੱਲੋਂ ਇੱਕ ਜਿਹੜੀ ਆਪਣੀ ਪੋਸਟ ਵਾਇਰਲ ਕੀਤੀ ਗਈ ਸੀ, ਜਿਹੜੀ ਮੀਡੀਆ ਰਾਹੀਂ ਬਾਈਟ ਦਿੱਤੀ ਗਈ ਸੀ, ਉਸ ਵਿੱਚ ਕਿਹਾ ਸੀ ਕਿ ਜਿਹੜੇ congress ਪਾਰਟੀ ਦੇ ਜਿਹੜੇ ਆ ਪ੍ਰਧਾਨ ਨੇ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਜਿਹੜਾ ਇਹਨੂੰ ਆਪਣਾ ਨਵਜੋਤ ਕੌਰ ਸਿੱਧੂ ਨੂੰ ਜਿਹੜਾ ਪਾਰਟੀ ਚੋਂ ਬਾਹਰ ਕੱਢ ਦਿੱਤਾ। ਉਹਨਾਂ ਕਿਹਾ ਕਿ 2017 ਦੇ ਵਿੱਚ ਵੀ ਜਿਹੜੀ ਆ ਇਹਨਾਂ ਵੱਲੋਂ ਜਿਹੜੇ ਕੌਂਸਲਰਾਂ ਕੋਲੋਂ ਪੈਸੇ ਮੰਗੇ ਗਏ ਕਿ 25-25 ਲੱਖ ਰੁਪਏ ਜਿਹੜਾ ਮੰਗਿਆ ਗਿਆ, ਮੇਰੇ ਕੋਲ ਲਿਸਟ ਮੌਜੂਦ ਹੈ।
ਜੀ। ਹੂੰ
ਜਿਸ ਦੇ ਚੱਲਦੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਨਵਜੋਤ ਕੌਰ ਸਿੱਧੂ ਵੱਲੋਂ ਇੱਕ ਜਿਹੜਾ ਨੋਟਿਸ ਜਿਹੜਾ ਮਿੱਠੂ ਮਦਾਨ ਨੂੰ ਜਾਰੀ ਕੀਤਾ ਗਿਆ ਸੀ, ਉਸ ਤੇ ਮਾਨਹਾਨੀ ਦਾ ਕੇਸ ਜਿਹੜਾ ਦਾਇਰ ਕੀਤਾ ਗਿਆ ਸੀ।
ਹੂੰ
ਉਸ ਤੋਂ ਬਾਅਦ ਅੱਜ ਮਿੱਠੂ ਮਦਾਨ ਵੱਲੋਂ ਫਿਰ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਆ, ਉਸ ਨੂੰ ਲੈ ਕੇ ਕਿ ਇਹ ਮੇਰੇ ਤੇ ਜਿਹੜੇ ਇਲਜ਼ਾਮ ਲਗਾ ਰਹੇ ਨੇ ਇਹ ਝੂਠੇ ਨੇ ਤੇ ਬੇਬੁਨਿਆਦ ਹਨ। ਤੇ ਉਹਨਾਂ ਨੇ ਕਿਹਾ ਕਿ ਮੈਂ ਇਸ ਦਾ ਜਵਾਬ ਦੇਵਾਂਗਾ ਤੇ ਮੈਨੂੰ ਧਮਕੀਆਂ ਭਰੇ ਫੋਨ ਆ ਰਹੇ ਨੇ, ਜਿਸ ਦੇ ਚੱਲਦੇ ਮੈਂ ਅੱਜ ਪੁਲਿਸ ਕਮਿਸ਼ਨਰ ਨੂੰ ਮਿਲਣ ਜਾ ਰਿਹਾ। ਮੈਨੂੰ ਜਾਨੋਂ ਮਾਰਨ ਧਮਕੀਆਂ ਦੇ ਜਿਹੜੇ ਫੋਨ ਆਏ ਹਨ, ਉਹ ਮੈਨੂੰ ਨਹੀਂ ਪਤਾ ਕਿਸ ਵੱਲੋਂ ਆਏ ਹਨ, ਪਰ ਇਸ ਦੀ ਮੈਂ ਪੂਰੀ ਇਨਕੁਆਇਰੀ ਕਰਾਵਾਂਗਾ।
ਹੂੰ
ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਨਵਜੋਤ ਕੌਰ ਸਿੱਧੂ ਦੀ ਕੋਠੀ ਦੇ ਬਾਹਰ ਵੀ ਕਾਂਗਰਸੀ ਕੌਂਸਲਰਾਂ ਦਾ ਤੇ ਜਿਹੜੇ ਕਾਂਗਰਸੀ ਨੇਤਾ ਸਨ ਉਹਨਾਂ ਦਾ ਜਮਾਵੜਾ ਲੱਗ ਚੁੱਕਾ ਹੈ। ਤੇ ਹੁਣ ਕਈ ਕਾਂਗਰਸੀ ਕੌਂਸਲਰ ਜਿਹੜੇ ਆ ਇਸ ਵੇਲੇ ਨਵਜੋਤ ਕੌਰ ਸਿੱਧੂ ਦੀ ਕੋਠੀ ਦੇ ਅੰਦਰ ਜਿਹੜੀ ਮੀਟਿੰਗ ਕਰ ਰਹੇ ਨੇ ਨਵਜੋਤ ਕੌਰ ਸਿੱਧੂ ਦੇ ਨਾਲ।
ਜੀ
ਤੇ ਹਜੇ ਤੱਕ ਫਿਲਹਾਲ ਕੋਈ ਵੀ ਜਿਹੜਾ ਮੀਡੀਆ ਦੇ ਸਾਹਮਣੇ ਨਹੀਂ ਆਇਆ, ਨਾ ਹੀ ਕਿਸੇ ਨੇ ਜਿਹੜੀ ਆ ਫਿਲਹਾਲ ਜਿਹੜੀ ਹੁਣ ਨਵਜੋਤ ਕੌਰ ਸਿੱਧੂ ਨੂੰ ਜਿਹੜੀ ਬਾਈਟ ਦਿੱਤੀ ਗਈ ਹੈ। ਸਵੇਰੇ ਜ਼ਰੂਰ ਆਪਣੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਰਹਿ ਚੁੱਕੇ ਨੇ, ਸਾਬਕਾ ਚੇਅਰਮੈਨ ਦਮਨਪ੍ਰੀਤ ਸਿੰਘ, ਉਹਨਾਂ ਵੱਲੋਂ ਜਿਹੜੀ ਇੱਕ ਮੀਡੀਆ ਨੂੰ ਬਾਈਟ ਦਿੱਤੀ ਗਈ ਸੀ, ਉਹਨਾਂ ਵਿੱਚ ਕਿਹਾ ਗਿਆ ਸੀ ਕਿ ਇਹ ਦੋਵੇਂ ਦੰਪਤੀ ਬੇਦਾਗ ਨੇ ਤੇ ਇਹ ਬੇਗੁਨਾਹ ਹਨ, ਇਹਨਾਂ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ, ਕਿਉਂਕਿ 2027 ਦੇ ਵਿੱਚ ਸੀਐਮ ਦਾ ਚਿਹਰਾ ਜਿਹੜਾ ਨਵਜੋਤ ਸਿੰਘ ਸਿੱਧੂ ਨੂੰ ਵੇਖਿਆ ਜਾ ਰਿਹਾ, ਜਿਸ ਨੂੰ ਲੈ ਕੇ ਇਹ ਸਾਰੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ।
ਜੀ। ਸੋ ਲਲਿਤ, ਇੱਕ ਗੱਲ ਜ਼ਰੂਰ ਕਲੀਅਰ ਕਰੋ ਕਿ ਜਿਸ ਤਰ੍ਹਾਂ ਦੇ ਨਾਲ ਮਿੱਠੂ ਮਦਾਨ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ, ਉਹਨਾਂ ਦੇ ਕੋਲ ਸਬੂਤ ਹੋਣ ਦੀ ਗੱਲ ਆਖੀ ਗਈ ਹੈ, ਪਰ ਇਹ ਵੀ ਕਹਿ ਦਿੱਤਾ ਗਿਆ ਕਿ ਜਦੋਂ ਸਬੂਤ ਸਾਹਮਣੇ ਆਉਣਗੇ ਤਾਂ ਫਿਰ ਨਵਜੋਤ ਸਿੱਧੂ ਵੀ ਕੁਝ ਨਹੀਂ ਬੋਲਣਗੇ। ਸੋ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਜੋ ਮਾਹੌਲ ਇਸ ਵੇਲੇ ਪੰਜਾਬ congress ਦੇ ਵਿੱਚ ਬਣਦਾ ਨਜ਼ਰ ਆ ਰਿਹਾ ਹੈ, ਇਸ ਜੋੜੇ ਨੂੰ ਸਿੱਧੂ ਜਿਹੜਾ ਕਿ ਨਵਜੋਤ ਸਿੰਘ ਸਿੱਧੂ ਹੈਗੇ ਨੇ, ਉਹਨਾਂ ਦੀ ਚੁੱਪੀ ਕੀ ਮਾਇਨੇ ਰੱਖਦੀ ਹੈ?
ਬਿਲਕੁਲ ਦੱਸ ਦਈਏ ਕਿ ਅੱਜ ਸਵੇਰੇ ਤੜਕਸਾਰ 10 ਵਜੇ ਦੇ ਕਰੀਬ ਜਿਹੜਾ ਸਿੱਧੂ ਏਅਰਪੋਰਟ ਤੋਂ ਜਿਹੜਾ ਦਿੱਲੀ ਲਈ ਰਵਾਨਾ ਹੋ ਗਏ ਨੇ। ਸਿਰਫ ਨਵਜੋਤ ਕੌਰ ਸਿੱਧੂ ਜਿਹੜੀ ਇਹ ਘਰ ਨੇ, ਸਿੱਧੂ ਸਾਹਿਬ ਜਿਹੜੇ ਨੇ ਉਹ ਦਿੱਲੀ ਨੂੰ ਚਲੇ ਗਏ ਨੇ। ਹੁਣ ਵੇਖਣਾ ਹੋਏਗਾ ਕਿ ਹਾਈ ਕਮਾਨ ਨਾਲ ਮੁਲਾਕਾਤ ਕਰਕੇ ਇਹ ਕੀ ਗੱਲਬਾਤ ਕਰਦੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਮਿੱਠੂ ਮਦਾਨ ਹਨ, ਇਹ ਉਹੀ ਮਿੱਠੂ ਮਦਾਨ ਨੇ ਜਿਹੜੇ ਜਦੋਂ ਜੋੜਾ ਫਾਟਕ ਦੇ ਵਿੱਚ ਦੁਸਹਿਰਾ ਜਿਹੜਾ ਮੇਲਾ ਚੱਲ ਰਿਹਾ ਸੀ, ਜਦੋਂ ਰੇਲ ਹਾਦਸਾ ਹੋਇਆ ਸੀ, ਕਈ ਜਾਨਾਂ ਚਲ ਗਈਆਂ ਸੀ, ਤੇ ਉਸ ਵੇਲੇ ਨਵਜੋਤ ਕੌਰ ਸਿੱਧੂ ਵੱਲੋਂ ਹੀ ਮਿੱਠੂ ਮਦਾਨ ਨੂੰ ਆਪਣਾ ਪੁੱਤਰ ਬਣਾਇਆ ਗਿਆ ਸੀ ਤੇ ਉਹਨਾਂ ਨੇ ਕਿਹਾ ਕਿ ਇਹ ਬੇਗੁਨਾਹ ਹੈ ਤੇ ਬੇਦਾਗ ਹੈ, ਤੇ ਉਸ ਨੂੰ ਜਿਹੜਾ ਇਹ ਸਾਰੇ ਕੇਸ ਚੋਂ ਬਾਹਰ ਕੱਢਿਆ ਗਿਆ ਸੀ, ਇਹ ਨਵਜੋਤ ਕੌਰ ਸਿੱਧੂ ਵੱਲੋਂ ਹੀ ਕੱਢਿਆ ਗਿਆ ਸੀ।
ਜੀ।
ਤੇ ਅੱਜ ਜਿਹੜਾ ਨਵਜੋਤ ਕੌਰ ਸਿੱਧੂ ਦੇ ਉੱਤੇ ਜਿਹੜਾ ਮਿੱਠੂ ਮਦਾਨ ਵੱਲੋਂ ਜਿਹੜੇ ਆ ਇਹ ਇਲਜ਼ਾਮ ਲਗਾਏ ਜਾ ਰਹੇ ਹਨ।
ਸੋ ਬਾਕੀ ਸ਼ੁਕਰੀਆ ਗੱਲਬਾਤ ਕਰੀ। ਬਾਕੀ ਦੋ ਜਿਹੜਾ ਕਿ ਇਹ 7 ਸਾਲ ਪੁਰਾਣਾ ਮਾਮਲੇ ਦਾ ਜ਼ਿਕਰ ਕੀਤਾ ਸਾਡੇ ਪੱਤਰਕਾਰ ਦੇ ਵੱਲੋਂ, ਜਦੋਂ ਜੋੜਾ ਫਾਟਕ ਤੇ ਦੁਸ਼ਹਿਰੇ ਵਾਲੇ ਦਿਨ ਇੱਕ ਵੱਡਾ ਹਾਦਸਾ ਵਾਪਰ ਜਾਂਦਾ, ਰੇਲ ਗੱਡੀ ਦੇ ਨਾਲ ਵੱਡਾ ਹਾਦਸਾ ਹੋ ਜਾਂਦਾ, ਜਦੋਂ ਉੱਥੇ ਦੁਸ਼ਹਿਰੇ ਦਾ ਪ੍ਰੋਗਰਾਮ ਹੋ ਰਿਹਾ ਹੁੰਦਾ ਤੇ ਤਕਰੀਬਨ 60 ਤੋਂ 62 ਲੋਕਾਂ ਦੀ ਜਾਣੀ ਕਿ ਮੌਤ ਹੋ ਜਾਣ ਦੀ ਜਿਹੜੀ ਕਿ ਉਸ ਵੇਲੇ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਸੀ। ਤੇ ਉਸ ਵੇਲੇ ਮਿੱਠੂ ਮਦਾਨ ਕਾਫੀ ਚਰਚਾ ਦੇ ਵਿੱਚ ਰਿਹਾ ਸੀ ਤੇ ਉਸ ਵੇਲੇ ਨਵਜੋਤ ਕੌਰ ਸਿੱਧੂ ਦੇ ਵੱਲੋਂ ਜਿਹੜਾ ਕਿ ਮਿੱਠੂ ਮਦਾਨ ਦੇ ਪ੍ਰੋਗਰਾਮ ਦੇ ਵਿੱਚ ਐਜ਼ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ ਸੀ, ਤਾਂ ਇਹ ਮਾਮਲਾ ਉਸ ਵੇਲੇ ਕਾਫੀ ਚਰਚਾ ਦੇ ਵਿੱਚ ਰਿਹਾ ਸੀ। ਤੇ ਹੁਣ ਜਦੋਂ ਜਿਹੜਾ ਮਿੱਠੂ ਮਦਾਨ ਹੀ ਨਵਜੋਤ ਕੌਰ ਸਿੱਧੂ ਦੇ ਖਿਲਾਫ ਹੁੰਦਾ ਹੋਇਆ ਨਜ਼ਰ ਆ ਰਿਹਾ, ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜਾ ਕਿ ਹੁਣ ਕਾਟੋ ਕਲੇਸ਼ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੂਪ ਲੈਂਦਾ ਹੈ।